ਖੇੜੀ ਵਾਲਾ ਬਾਬਾ ਤੇ ਪੰਜਾਬ ਸ਼ਿੰਗਾਰ ਪਹੁੰਚ ਗਏ। ਕਿਆ ਜ਼ਬਰਦਸਤ ਐਂਟਰੀ ਮਾਰੀ ਆ ਬਾਬਿਓ। ਆਹ ਦੇਖੋ ਵੀ ਖੇੜੀ ਵਾਲੇ ਬਾਬੇ ਨੂੰ ਹੱਥਾਂ ਤੇ ਚੱਕੀ ਆਉਂਦੇ ਨੇ ਲੋਕ ਬਈ। ਇੰਨਾ ਪਿਆਰ, ਇੰਨੀ ਧਾਕੜ ਐਂਟਰੀ ਬਈ, ਤਲਵੰਡੀ ਦਾ ਮੇਲਾ ਲੁੱਟ ਲਿਆ ਬਈ। ਦੇਖੋ ਰਿਕਾਰਡ ਤੋੜ, ਰਿਕਾਰਡ ਤੋੜ ਇਕੱਠ ਆ ਬਈ ਇਸ ਵਾਰ। ਸਿਰਾ ਲਾਤਾ ਬਈ, ਸਿਰਾ ਜਮਾ ਐਂਡ ਕਰਾਤੀ ਬਈ।
ਪੰਜਾਬ ਚ ਬਾਹਰ ਕੱਢ ਦਿਓ ਤੇ ਡੋਡਿਆਂ ਦੇ ਠੇਕੇ ਖੋਲ ਦਿਓ। ਕਦੇ ਮੀਡੀਆ 'ਚ ਨਹੀਂ ਆਉਂਦੀ, ਨਾ ਆਉਣਾ ਚਾਹੁੰਦੀ ਹੈ। ਜੇ ਇੱਕ ਵਾਰ ਫੋਟੋ ਦਿਖਾਤੀ, ਨੀਂਦ ਨਹੀਂ ਆਉਣੀ ਕਿਸੇ ਨੂੰ ਸਰਪੰਚ ਨੇ ਵੇਖਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਵਾਂਗੇ ਘੋੜੀਆਂ ਦਾ ਮੇਲਾ ਮਿੱਤਰੋ ਤਲਵੰਡੀ ਸਾਬੋ ਦਾ। ਘੋੜੇ ਪਹੁੰਚਣ ਲੱਗੇ ਤਕੜੇ ਤੋਂ ਤਕੜੇ, ਤੇ ਅੱਜ ਪੰਜਾਬ ਦਾ ਮਸ਼ਹੂਰ ਘੋੜਾ ਪੰਜਾਬ ਸ਼ਿੰਗਾਰ ਵੀ ਆਊਗਾ। ਤੇ ਜਾਨਵਰ ਆਉਣੇ ਸ਼ੁਰੂ ਹੋ ਗਏ ਬਈ ਘੈਂਟ ਘੈਂਟ। ਬਾਹਲੇ ਤਰ੍ਹਾਂ ਦੇ ਜਾਨਵਰ ਆਏ ਨੇ ਬਈ। ਇੱਧਰ ਬਾਈ ਲਈ ਆਉਂਦੇ ਨੇ ਬੁੱਲ, ਮੂਹਰੇ ਇਹਦਾ ਕੱਟਾਗਾ, ਪਿੱਛੇ ਆ ਬੁੱਲ। ਦੇਖੋ ਕਿੰਨਾ ਘੈਂਟ ਝੋਟਾ ਬਈ। ਤੇ ਬਾਕੀ ਸਾਰੇ ਭਰਾ ਬਈ ਆਪਦੇ ਆਪਦੇ ਜਾਨਵਰ ਤਾਰੀ ਜਾਂਦੇ ਨੇ ਟਰਾਲੀਆਂ ਚੋਂ, ਸਟਾਲਾਂ ਲਾਈ ਜਾਂਦੇ ਨੇ। ਤਿਆਰੀਆਂ ਜੋਰਾਂ ਸ਼ੋਰਾਂ ਤੇ ਨੇ ਮਿੱਤਰੋ। ਮੇਲਾ ਬਹੁਤ ਘੈਂਟ ਆ ਬਈ, ਸਾਰਾ ਦੇਖ ਕੇ ਜਾਇਓ ਐਂਡ ਤੱਕ। ਬਾਹਲੇ ਤਗੜੇ ਤਗੜੇ ਘੋੜੇ ਪਹੁੰਚੀ ਜਾਂਦੇ ਨੇ ਬਈ। ਆ ਪਹੁੰਚ ਗਿਆ ਵੀ ਯੋਧਾ ਘੋੜਾ। ਦੇਖੋ ਬਈ ਯੋਧਾ ਘੋੜਾ, ਤੇ ਮਗਰ ਨੇ ਬਈ ਇਹਦੇ ਰਫਲਾਂ ਵਾਲੇ, ਪੱਕੀਆਂ ਰਫਲਾਂ ਨੇ ਬਈ ਤਿੰਨ ਸੌ ਪੰਦਰਾਂ ਬੋਰ ਦੀਆਂ। ਇੰਨੀ ਸਿਕਿਉਰਿਟੀ ਆ ਬਈ ਘੋੜੇ ਦੇ ਮਗਰ। ਲੋਕ ਫੋਟੋਆਂ ਵੀਡੀਓ ਬਣਾਈ ਜਾਂਦੇ ਨੇ, ਖਿੱਚੀ ਜਾਂਦੇ ਨੇ। ਤੇ ਆਹ ਘੋੜੇ ਦੇ ਨਾਲ ਹੀ ਆ ਕੇ ਪੰਜਾਬ ਸ਼ਿੰਗਾਰ ਖੜੂ, ਜਿੱਥੇ ਇਹਨੇ ਖੜਨਾ ਇਹਦੇ ਨਾਲ ਖੜੂ ਆ ਕੇ ਪੰਜਾਬ ਸ਼ਿੰਗਾਰ। ਬਾਕੀ ਸਿਕਿਉਰਿਟੀ ਚੈੱਕ ਕਰੋ ਵੀ ਕਿੰਨੀ ਆ ਘੋੜੇ ਦੇ ਮਗਰ। ਦੇਖੋ ਘੋੜਾ ਲਿਆਂਦਾ ਮਿੱਤਰੋ ਟੈਂਟ ਦੇ ਅੰਦਰ। ਤੇ ਆਜੋ ਬਈ ਹੁਣ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਆ ਖਚਾ ਖਚ ਭਰੇ ਮੇਲੇ ਦੇ ਵਿੱਚ। ਬੱਲੇ ਬੱਲੇ ਬੱਲੇ, ਪੈਰ ਧਰਨ ਨੂੰ ਥਾਂ ਨਹੀਂ ਹੈਗੀ ਬਈ, ਇੰਨਾ ਇਕੱਠ ਹੋ ਗਿਆ, ਇੰਨਾ ਰਸ਼ ਹੋ ਗਿਆ।
ਸਾਈਡ ਤੇ ਹੋ ਜਾਓ ਬਈ, ਪੰਜਾਬ ਸ਼ਿੰਗਾਰ ਦਾ ਬੱਚਾ ਤੁਹਾਡੇ ਦਰਸ਼ਕਾਂ ਦੇ ਵਿੱਚ ਆ ਗਿਆ ਬਾਈ, ਜ਼ੋਰਦਾਰ।
ਪੰਜਾਬ ਸ਼ਿੰਗਾਰ ਦਾ ਬੱਚਾ ਬਈ ਇਹ, ਤੇ ਭੀੜ ਦੇਖੋ ਦੇਖਣ ਵਾਲਿਆਂ ਦੀ। ਜਦੋਂ ਪੰਜਾਬ ਸ਼ਿੰਗਾਰ ਆ ਗਿਆ ਉਦੋਂ ਕੀ ਬਣੂ ਬਈ। ਇੱਥੇ ਖੜਨਾ ਪੰਜਾਬ ਸ਼ਿੰਗਾਰ ਨੇ।
ਸੋਹਣਾ ਉਪਰਾਲਾ ਕੀਤਾ, ਪਰ ਬਾਈ ਬਣ ਕੇ ਜਿੰਨੇ ਵੀ ਬੰਦੇ ਸਾਈਡਾਂ ਤੇ ਖੜੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿੱਥੇ ਜਿੱਥੇ ਜਗ੍ਹਾ ਮਿਲਦੀ ਆ ਉੱਥੇ ਬਹਿ ਜਾਓ। ਪੰਜਾਬ ਦਾ ਲੈਜੈਂਡ ਘੋੜਾ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਾ ਇੱਕ ਘੰਟੇ ਦੇ ਵਿੱਚ ਵਿੱਚ ਇੱਥੇ ਪਹੁੰਚ ਜਾਣਗੇ।
ਆ ਪਹੁੰਚ ਗਿਆ ਵੀ ਇੱਕ ਘੋੜਾ ਹੋਰ, ਆਸਟ੍ਰੇਲੀਅਨ।
ਬਾਈ ਜੀ ਸਤਿ ਸ਼੍ਰੀ ਅਕਾਲ, ਤੁਹਾਨੂੰ ਆਇਆਂ ਨੂੰ ਸਾਰੇ ਚੈਨਲ ਵਾਲੇ ਭ- ਭਰਾਵਾਂ ਨੂੰ ਜੀ ਆਇਆਂ ਨੂੰ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਇਹ ਚਹਿਲ ਸਟੱਡ ਫਾਰਮ ਤਲਵੰਡੀ ਸਾਬੋ ਦਾ ਸਟੈਲੀਅਨ ਹੈ ਜੀ, ਇਹਦਾ ਨਾਮ ਹੈ ਬੂ ਯੰਗ।
ਹਾਈਟ ਕਿੰਨੀ ਕਰ ਗਿਆ ਜੀ?
ਇਹ ਚੁਰੰਜਾ ਇੰਚ ਹੈ ਜੀ, ਜੋ ਮਾਰਵਾੜੀ ਚ ਪਿਓਰ ਹਾਈਟ ਮੰਗਦੇ ਆ ਰਾਜਸਥਾਨੀ ਜੀ, ਇਹਦੀ ਉਨੀ ਹੀ ਹਾਈਟ ਹੈ ਜੀ। ਉਹਨਾਂ ਦਾ ਇੱਕ ਪੈਮਾਨਾ ਹੈ ਜੀ ਸੁਸਾਇਟੀ ਦਾ, ਉਹ ਪੈਂਹਠ ਇੰਚ ਨੂੰ ਹੀ ਰეკਮੈਂਡ ਕਰਦੇ ਆ ਉਹ, ਇਹ ਸੋ ਇਹਦੀ ਚੁਰੰਜਾ ਇੰਚ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਵੀ ਕਿੰਨਾ ਸ਼ਾਨਦਾਰ ਟ੍ਰੇਲਰ ਆ, ਤੇ ਇਹਦੇ ਵਿੱਚੋਂ ਘੋੜਾ ਉਤਰਿਆ ਬਈ। ਦੇਖੋ ਮਾਰਵਾੜੀ ਮੱਥੇ ਤੇ ਫੁੱਲ ਆ ਬਈ, ਕਿੰਨੀ ਸੋਹਣੀ ਸਜਾਵਟ ਕਰੀ ਹੋਈ ਆ। ਤੇ ਚਾਰੇ ਪਾਸੇ ਇਕੱਠ ਦੇਖੋ ਵੀ ਦੇਖਣ ਵਾਲਿਆਂ ਦਾ ਕਿੰਨਾ ਲੱਗ ਗਿਆ। ਜਿੰਨਾ ਸ਼ਾਨਦਾਰ ਘੋੜਾ ਓਨਾ ਸ਼ਾਨਦਾਰ ਟ੍ਰੇਲਰ ਆ ਬਈ ਇਹਦਾ। ਬਹੁਤ ਸੁਨੱਖਾ ਬਈ, ਕਿੰਨੀ ਬਿਊਟੀ ਆ ਦੇਖੋ, ਬਲੈਕ ਬਿਊਟੀ। ਬਹੁਤ ਲੋਕ ਖੜੇ ਨੇ ਬਈ ਦੇਖਣ ਵਾਲੇ ਆਸੇ-ਪਾਸੇ ਇਹਨੂੰ।
ਬਾਹਲੇ ਤਗੜੇ ਤਗੜੇ ਘੋੜੇ ਆਈ ਜਾਂਦੇ ਨੇ ਬਈ ਅੱਜ ਤਾਂ, ਮੇਲਾ ਦੇਖਣ ਵਾਲਾ ਹੈਗਾ। ਤੋਰਨ ਲੱਗੇ ਨੇ ਘੋੜੇ ਨੂੰ, ਕਮਾ ਲਿਆ ਘੋੜਾ ਬਈ। ਦੋ ਦੰਦ ਬਸ਼ੇਰਾ ਹਜੇ, ਇਕਹੱਤਰ ਪਲੱਸ ਹਾਈਟ ਕਰ ਗਿਆ ਬਈ, ਇਕਹੱਤਰ ਇੰਚ ਹਾਈਟ ਆ ਬਈ ਇਹਦੀ। ਇਹਦਾ ਨਾਮ ਆ ਜੀ ਰੈਬਲ, ਰੈਬਲ ਘੋੜਾ ਬਈ ਇਹ। ਆਏ ਨਖਰਾ ਨਖਰਾ ਕਰਦਾ ਨਖਰਾ। ਮੇਲੇ 'ਚ ਬਈ ਰੌਣਕ ਲਾ ਰੱਖੀ ਆ ਕੱਲੇ ਨੇ। ਚੱਲ ਬਈ ਚੱਲ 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 ਚੱਲ। ਆ ਪਹੁੰਚ ਗਿਆ ਵੀ ਪੰਜਾਬ ਦਾ ਮਸ਼ਹੂਰ ਘੋੜਾ ਅਲਬਖਸ਼, ਤਿੰਨ ਪੈਰ ਚਿੱਟੇ ਬਈ ਤੇ ਗਲ 'ਚ ਪਾਇਆ ਸਿਲਵਰ ਕਲਰ ਦਾ ਹਾਰ। ਸਾਹਮਣੇ ਖੜਾ ਇਹਦਾ ਪੁੱਤ ਬਈ, ਜਿਹਦੇ ਯੈਲੋ ਕਲਰ ਦਾ ਹਾਰ ਪਾਇਆ। ਦੋਨੇ ਪਿਓ ਪੁੱਤ ਨੇ ਬਈ ਇਹ, ਤੇ ਦੋਨਾਂ ਦਾ ਰੰਗ ਆ ਬਈ ਕਮੈਤ, ਕਮੈਤ ਰੰਗ ਆ ਬਈ ਇਹਨਾਂ ਦਾ। ਤੇ ਜਨਤਾ ਦੇਖੋ ਵੀ ਖੜਾਤੀ ਆਸੇ ਪਾਸੇ। ਬਹੁਤ ਮਸ਼ਹੂਰ ਘੋੜਾ ਬਈ ਅਲਬਖਸ਼, ਤੇ ਇਹਦਾ ਬੱਚਾ ਬਈ ਇਹ ਜਿਹੜਾ ਇਹਦੇ ਸਾਹਮਣੇ ਖੜਾਗਾ, ਇਹਦਾ ਨਾਮ ਆ ਜੀ ਖੁਦਾ ਬਖਸ਼। ਉਹਦਾ ਅਲਬਖਸ਼ ਪਿਓ ਦਾ ਤੇ ਪੁੱਤ ਦਾ ਖੁਦਾ ਬਖਸ਼। ਦੋਨੇ ਪਿਓ ਪੁੱਤਾਂ ਦਾ ਮੱਥਾ ਲਵਾਤਾ। ਦੇਖੋ ਵੀ ਕਿੰਨੀ ਅੱਗ ਆ ਘੋੜੇ 'ਚ, ਬਾਹਲਾ ਕਰੰਟ ਆ ਬਈ, ਬਾਹਲਾ ਨਜਾਇਜ਼ ਹੀ ਕਰੰਟ ਆ। ਆਪਾਂ ਪਹੁੰਚੇ ਆ ਬਈ ਜਾਨਵਰਾਂ ਦੀ ਸਟਾਲ ਤੇ। ਇੱਥੇ ਨੇ ਬਈ ਸਾਰੇ ਤਰ੍ਹਾਂ ਦੇ ਪੰਛੀ, ਡੌਗ, ਸਾਰੇ ਜਾਨਵਰ। ਆਜੋ ਦਿਖਾਈਏ ਤੁਹਾਨੂੰ। ਇਧਰੋਂ ਸ਼ੁਰੂ ਹੁੰਦਾ ਬਈ, ਇੱਥੋਂ। ਇੱਧਰ ਨੇ ਵੀਰੇ ਟੋਏ ਪੌਮ, ਦੇਖੋ ਬਰਾਊਨ ਕਲਰ ਦਾ ਟੋਏ ਪੌਮ ਆ ਬਈ, ਆ ਵਾਈਟ ਕਲਰ ਦੇ ਨੇ ਵਿੱਚ, ਤੇ ਆ ਨੇ ਬਰਾਊਨ ਬਈ। ਤੇ ਇੱਧਰ ਨੇ ਬਈ ਬੱਚੇ, ਇਹਦੇ ਵਿੱਚ ਕਿਹੜੇ ਕਿਹੜੇ ਆ ਬਈ?
ਇਹਦੇ ਵਿੱਚ ਕਲਚਰ ਦੇ ਆ, ਪਵੇਰੀਅਨ ਦੇ ਆ ਤੇ ਜਰਮਨ ਸ਼ੈਫਰਡ ਆ।
ਠੀਕ ਹੈ ਜੀ, ਠੀਕ ਆ। ਦੇਖੋ ਵੀ ਕਿੰਨੇ ਪਿਆਰੇ ਆ ਬੱਚੇ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ। ਪਵੇਰੀਅਨ ਵੀਰੇ ਮੇਲ ਪੰਜ ਹਜ਼ਾਰ ਦਾ ਦੇ ਦਿਆਂਗੇ ਜੀ, ਫੀਮੇਲ ਪੈਂਤੀ ਸੌ ਚਾਰ ਹਜ਼ਾਰ ਰੁਪਈਆ ਦੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਕਲਚਰ ਦਾ ਬੱਚਾ ਆ ਗਿਆ ਵੀਰੇ, ਪੈਂਹਠ ਸੌ ਦੀ ਫੀਮੇਲ ਆ ਵੀਰੇ, ਸੱਤ ਹਜ਼ਾਰ ਦਾ ਮੇਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ,
ਇੱਧਰ ਟਵਾਈ ਦੇ ਆ ਗਏ ਵੀਰੇ, ਇਹ ਕਲਚਰ ਦਾ ਬੱਚਾ ਵੀਰੇ, ਮੇਲ ਦਸ ਹਜ਼ਾਰ ਦਾ, ਫੀਮੇਲ ਪਚਾਸੀ ਸੌ ਦੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਧਰ ਆ ਟਵਾਈ ਦਾ ਆ ਗਿਆ ਜੀ।
ਆ ਟੋਏ ਬਾਏ?
ਹਾਂਜੀ, ਟਵਾਈ ਪਾਉ ਆ, ਫਾਦਰ ਵਿੱਚ ਫਿਰਦਾ ਵੇਖ ਲਓ।
ਅੱਛਾ ਅੱਛਾ, ਇਹਦਾ
ਹਾਂਜੀ, ਇਹ ਟਵਾਈ ਪਾਉਂਦਾ ਜੀ, ਮੇਲ ਪੰਦਰਾਂ ਹਜ਼ਾਰ ਦਾ, ਫੀਮੇਲ ਦਸ ਹਜ਼ਾਰ ਦੀ।
ਠੀਕ ਹੈ ਜੀ, ਠੀਕ ਆ। ਦੇਖੋ ਵੀ ਕਿੰਨੇ ਪਿਆਰੇ ਪਿਆਰੇ ਡੌਗ ਨੇ।
ਇਹ ਬਲੈਕ ਆ ਗਏ ਵੀਰੇ, ਕਲਚਰ ਟਵਾਈ ਦੀ ਫੀਮੇਲ ਦਸ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਬਹੁਤ ਪਿਆਰੇ ਬੱਚੇ ਆ ਬਈ।
ਹਾਂਜੀ, ਇੱਧਰ ਆ ਜ਼ੀਰੋ ਜ਼ੀਰੋ ਸਾਈਜ਼ ਬੱਚਾ ਪਿਆ ਵੀਰੇ, ਆ ਜ਼ੀਰੋ ਸਾਈਜ਼ ਬੱਚਾ ਪਿਆ ਵੀਰੇ, ਟਵਾਈ ਟਵਾਈ ਪਾਉ, ਕੱਪ ਸਾਈਜ਼ ਨੂੰ ਕਹਿੰਦੇ ਆ, ਪੰਦਰਾਂ ਹਜ਼ਾਰ ਦਾ ਦੇ ਦੇ।
ਇਹ ਕਿਹੜੇ ਆ ਗਏ ਬਈ? ਟੋਏ ਪੰਮ। ਠੀਕ ਹੈ ਜੀ, ਓਕੇ ਓਕੇ। ਇਹਦਾ ਕੀ ਪ੍ਰਾਈਸ ਆ? ਪੰਦਰਾਂ ਹਜ਼ਾਰ।
ਹਾਂਜੀ,
ਠੀਕ ਹੈ ਜੀ, ਠੀਕ ਆ। ਤੇ ਉਹ ਕਿਹੜਾ ਬਈ, ਉਹ ਜਿਹਦੇ ਡਾਟ ਨੇ ਬਲੈਕ?
ਇਹ ਡਿਮੇਸ਼ਨ ਹੈ ਜੀ, ਆਪਣੇ ਪੰਜਾਬ 'ਚ ਬਹੁਤ ਘੱਟ ਬਰੀਡ ਹੈ ਜੀ, ਮੇਨ ਮੇਨ ਬੰਦਿਆਂ ਕੋਲ ਹੀ ਹੈ ਜੀ।
ਹਾਂਜੀ ਹਾਂਜੀ। ਇੱਧਰ ਨੇ ਵੀਰੇ ਡਕਸ, ਦੇਖੋ ਇਹ ਡਕਸ ਨੇ, ਤੇ ਡਕਸ ਦੇ ਨਾਲ ਹੀ ਵੀਰੇ ਇੱਧਰ ਨੇ ਕਬੂਤਰ।
ਇਹ ਦੇਖੋ, ਦਿਖਾ ਦੇ। ਇਹ ਫੈਂਸੀ ਕਬੂਤਰ ਆ ਗਏ ਬਈ ਸਾਰੇ। ਇਧਰ ਵੀ ਵਿਖਾ ਦੇ। ਤੇ ਆ ਆ ਗਏ ਬਈ ਆਪਣੇ ਸਿਲਕੀ। ਦੇਖੋ ਜੀ ਸਿਲਕੀ, ਕੀ ਰੇਟ ਆ ਬਈ ਜੋੜੇ ਦਾ ਸਿਲਕੀ ਦੇ? ਤੇ ਇੱਧਰ ਨੇ ਬਈ ਡਕਸ ਦੇ ਛੋਟੇ ਬੱਚੇ, ਬਿਲਕੁਲ ਛੋਟੇ ਬੱਚੇ ਨੇ, ਆ ਵੀ ਤੇ ਆ ਵੀ।
ਆ ਕਿੰਗ ਆ ਗਈ ਜੀ।
ਆ ਕਿੰਗ ਆ ਗਏ, ਆ ਨੇ ਬਈ ਕਿੰਗ ਕਬੂਤਰ ਦੇਖੋ। ਤੇ ਇਹਦੇ ਨਾਲ ਨੇ ਬਈ ਲੱਕੇ, ਫੈਂਟੇ ਲੱਕੇ। ਤੇ ਥੱਲੇ ਆ ਗਈਆਂ ਬਈ ਚਕੋਰਾਂ, ਵਾਈਟ ਚਕੋਰਾਂ। ਤੇ ਇੱਧਰ ਆ ਗਈਆਂ ਬਈ ਡਕਸ, ਆ ਬੈਠੀਆਂ ਨੇ ਚਕੋਰਾਂ ਤਾਂ ਹਾਂ। ਤੇ ਆ ਨੇ ਬਈ ਮੈਕਸੀਕੋ ਵੀ ਡੱਕ। ਉਦੋਂ ਬਾਅਦ ਆ ਦੂਜੀਆਂ ਆ ਗਈਆਂ ਬਈ ਹਾਕੀ ਕੈਮਲ, ਵਾਈਟ ਪਿਕਨ, ਆ ਵਾਈਟ ਪਿਕਨ ਆ, ਆ ਹਾਕੀ ਕੈਮਲ ਨੇ। ਤੇ ਆ ਰਾਜਹੰਸ ਆ ਗਈਆਂ।
ਚੁਰਾਸੀ ਦੋ ਤਿਹੱਤਰ ਤਰਵੰਜਾ ਛੇ ਪੱਚੀ। ਜੇ ਕਿਸੇ ਨੇ ਵੀ ਚਕੋਰਾਂ, ਬਤਕਾਂ, ਮੁਰਗੀਆਂ, ਚੂਚੇ, ਠੀਕ ਹੈ ਜੀ, ਫੈਂਸੀ ਬਰਡ ਕੋਈ ਵੀ ਲੈਣਾ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਕਿਸੇ ਨੇ ਡੌਗ ਵਗੈਰਾ ਕੋਈ ਵੀ ਲੈਣਾ ਤਾਂ ਉਹ ਬਾਈਕ ਕੋਲੇ ਖੜੇ ਆ, ਇਹਨਾਂ ਤੋਂ ਪੱਪੀ ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਜੀ, ਠੀਕ ਹੈ ਜੀ।
ਤੇ ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਬਾਈ।
ਅੱਧੇ ਘੰਟੇ ਦੇ ਵਿੱਚ ਬਾਈ ਪੰਜਾਬ ਸ਼ਿੰਗਾਰ ਤਲਵੰਡੀ ਦੀ ਧਰਤੀ ਤੇ ਪਹੁੰਚ ਰਿਹਾ ਬਾਈ, ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ। ਆਉਣ ਵਾਲਾ ਬਈ ਪੰਜਾਬ ਸ਼ਿੰਗਾਰ ਬੱਸ। ਇੱਧਰ ਬਾਈ ਲਵਾਈ ਜਾਂਦੇ ਨੇ ਘੋੜਿਆਂ ਦਾ ਮੱਥਾ ਬਈ, ਦੋਨੇ ਮਾਰਵਾੜੀ ਘੋੜਿਆ। ਤੇ ਦੂਜੇ ਘੋੜੇ ਦੀ ਸਜਾਵਟ ਦੇਖੋ ਕਿੰਨੀ ਸੋਹਣੀ ਕਰੀ ਆ ਫੁਲਕਾਰੀ ਪਾ ਕੇ ਰੈੱਡ ਕਲਰ ਦੀਆਂ ਪੱਟੀਆਂ ਨਾਲ। ਦੋਨੇ ਘੋੜੇ ਬਹੁਤ ਚੰਗੇ ਆ ਬਈ, ਬਹੁਤ ਘੈਂਟ ਨੇ ਦੋਨੇ। ਲਓ ਜੀ, ਇੱਧਰ ਖੜਾ ਬਈ ਮੁਰਰਾ ਨਸਲ ਦਾ ਬਈ ਅਨਮੋਲ ਬੁੱਲ। ਇਹ ਬਈ ਪੁਸ਼ਕਰ ਮੇਲੇ ਤੇ ਵੀ ਆਇਆ ਸੀ ਤੇ ਉੱਥੇ ਇਹਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਸੀ ਬਈ। ਤੇ ਇੱਧਰ ਬਈ ਆਪਣੇ ਨਾਲ ਬਾਈ ਨੇ, ਕਰਦੇ ਨਾਲ ਗੱਲਬਾਤ, ਪੁੱਛਦੇ ਆ ਬਾਈ ਨੂੰ। ਇਹ ਮੁਰਰਾ ਨਸਲ ਆ ਵੀਰੇ, ਆਪਾਂ ਹੋਮ ਬਰੀਡ ਦਾ ਇਹ ਜਾਂ ਆਪਾਂ ਛੋਟਾ ਹੁੰਦਾ ਲਿਆ ਸੀ ਜਾਂ?
ਨਹੀਂ ਜੀ, ਆਪ ਦਾ ਜੀ।
ਅੱਛਾ, ਘਰੋਂ ਹੀ ਤਿਆਰ ਕੀਤਾ ਹੋਇਆ।
ਘਰ ਦਾ ਬੇਜਨ ਪਾਲਾ, ਹਾਂਜੀ।
ਓਕੇ ਓਕੇ ਕਿੰਨਾ ਕਿੰਨੀ ਉਮਰ ਹੋ ਗਈ ਇਹਦੀ?
ਇਹ ਨੌਂ ਸਾਲ ਹੋ ਗਏ, ਦਸਵਾਂ ਸ਼ੁਰੂ ਹੋ ਗਿਆ।
ਨੌਂ ਸਾਲ ਹੋ ਗਈ, ਦਸਵਾਂ ਸਾਲ ਇਹਨੂੰ ਲੱਗਣ ਵਾਲਾ। ਕਿੰਨਾ ਮੁੱਲ ਲੱਗਿਆ ਹੋਇਆ ਜੀ ਇਹਦਾ?
ਇਹਦਾ ਬਾਈ ਤਿੰਨ ਵਾਰੀ ਤੇਈ ਕਰੋੜ ਰੁਪਏ ਲੱਗ ਗਿਆ।
ਤੇਈ ਕਰੋੜ, ਤਿੰਨ ਵਾਰੀ ਲੱਗ ਗਿਆ।
ਹਾਂਜੀ।
ਓਕੇ ਜੀ, ਇੱਥੋਂ ਦੇ ਬੰਦਿਆਂ ਨੇ ਲਾਇਆ ਕਿ ਜਾਂ ਬਾਹਰ ਦੇ ਨੇ?
ਇੱਕ ਤਾਂ ਪਹਿਲਾਂ ਸੁਨੀਲਾ ਕਿੰਨਰ ਨੇ ਲਾਇਆ ਸੀ, ਉਹ ਤੋਂ ਬਾਅਦ ਗੁਜਰਾਤ ਦੇ ਆ, ਉਹ ਆਸਟ੍ਰੇਲੀਆ ਰਹਿੰਦੇ ਆ ਪਾਰਟੀ, ਉਹ ਤੋਂ ਬਾਅਦ ਮੇਰਠ ਲੱਗਿਆ ਸੀ।
ਠੀਕ ਹੈ ਜੀ, ਠੀਕ ਹੈ, ਅੱਛਾ ਜੀ, ਠੀਕ ਹੈ ਜੀ। ਤਾਂ ਬਈ ਤੇਈ ਕਰੋੜ ਬਈ ਮੁੱਲ ਲੱਗਿਆ ਹੋਇਆ ਬਈ ਆਹ ਬੁੱਲ ਦਾ ਤਿੰਨ ਵਾਰੀ, ਪਰ ਬਾਈ ਹੋਰਾਂ ਨੇ ਦਿੱਤਾ ਨਹੀਂ। ਤੇ ਇਹਦਾ ਵੀ ਸੀਮਨ ਵਗੈਰਾ ਵੀ ਤੁਸੀਂ ਸੇਲ ਕਰਦੇ ਹੋ, ਕੀ ਰੇਟ ਆ ਵੀਰੇ?
ਹਾਂਜੀ ਹਾਂਜੀ, ਤਿੰਨ ਸੌ ਰੁਪਏ ਹੈ ਜੀ।
ਤਿੰਨ ਸੌ ਰੁਪਿਆ।
ਹਾਂਜੀ
ਓਕੇ ਜੀ, ਤਾਂ ਬਾਈ ਹੋਰਾਂ ਦਾ ਕਾਰਡ ਦਿਖਾ ਦਿੰਦੇ ਆ ਤੁਹਾਨੂੰ, ਜੇ ਕਿਸੇ ਨੇ ਬਈ ਆਪਦੀ ਹਨਾ ਮੱਝ ਤੇ ਝੋਟੀ ਤੇ ਬਈ ਸੀਮਨ ਭਰਾਉਣਾ ਹੋਵੇ ਬਈ ਆ ਅਨਮੋਲ ਬੁੱਲ ਦਾ, ਤੇ ਆ ਬਈ ਬਾਈ ਹੋਰਾਂ ਦਾ ਕਾਰਡ ਆ ਬਈ, ਤੇ ਆਹ ਨੰਬਰ ਆ, ਸਕਰੀਨਸ਼ਾਟ ਮਾਰ ਲਓ। ਤੇ ਬਈ ਇਹਦੀ ਮਾਂ ਵੀ ਚੈਂਪੀਅਨ ਰਹੀ ਹੋਈ ਆ।
ਹਾਂਜੀ ਹਾਂਜੀ।
ਇਹ ਕਿੰਨੇ ਇਹ ਕਿੰਨੇ ਸ਼ੋਅ ਜਿੱਤਿਆ ਹੋਇਆ ਇਹ?
ਇਹ ਗਿਆਰਾਂ ਸ਼ੋਅ ਜਿੱਤਿਆ ਜੀ ਤੇ ਪੰਜ ਵਾਰੀ ਇਹਨੂੰ ਸਨਮਾਨਿਤ ਕਰੇਗਾ।
ਪੰਜ ਵਾਰੀ ਸਨਮਾਨਿਤ ਕਰਿਆ, ਗਿਆਰਾਂ ਸ਼ੋਅ ਜਿੱਤਿਆ, All India champion.
ਆਲ ਇੰਡੀਆ ਚੈਂਪੀਅਨ ਆ। ਹਾਂਜੀ।
ਲਓ ਜੀ, ਇਹ ਆ ਮੋਹਰਾ ਨਸਲ ਦਾ ਆਲ ਇੰਡੀਆ ਚੈਂਪੀਅਨ ਸਾਹਣ ਬਈ। ਮੇਲੇ 'ਚ ਆਈਆਂ ਹੋਈਆਂ ਨੇ ਬਈ ਗੋਡਸ, ਦੇਖੋ ਕਿੰਨੀਆਂ ਘੈਂਟ ਨੇ, ਬਰਬਰੀ ਬਰੀਡ ਆ ਬਈ। ਕੁਛ ਅੰਦਰ ਬੈਠੀਆਂ ਨੇ, ਕੁਛ ਨੇ ਬਾਹਰ, ਬਹੁਤ ਸੋਹਣੀਆਂ ਨੇ। ਇੱਧਰ ਆ ਬਈ ਜਾਨਵਰਾਂ ਦੀ ਸਟਾਲ ਬਹੁਤ ਵੱਡੀ, ਪੰਛੀ ਵੀ ਨੇ ਤੇ ਦੂਜੇ ਜਾਨਵਰ ਵੀ ਨੇ, ਬਹੁਤ ਵੱਡੀ ਸਟਾਲ ਆ। ਇੱਧਰ ਦੀ ਦਿਖਾਉਂਦੇ ਆ ਬਈ।
ਆ ਛੋਟੇ ਮੁਰਗੇ ਆ ਗਏ ਬਈ, ਬੈਂਟਮ। ਇਹ ਕਬੂਤਰ ਆ ਗਏ ਅਸੀਲ, ਲੱਕੇ ਅਸੀਲ। ਤੇ ਇਹ ਨੇ ਬਈ ਟਰਕੀ ਦੇ ਬੱਚੇ, ਦੇਖੋ ਆ ਟਰਕੀ ਦੇ ਬੱਚੇ ਆ। ਇੱਧਰ ਆ ਗਏ ਬਈ ਕਬੂਤਰ, ਉੱਡਣ ਵਾਲੇ ਕਬੂਤਰ ਆ ਬਈ ਇਹ ਸਾਰੇ। ਉੱਤੇ ਆ ਗਏ ਬਟੇਰ ਬਈ। ਇਹ ਹੈ ਜੀ ਸਿਲਕੀ ਆਰ ਆਈ ਆਰ ਮੁਰਗੀਆਂ। ਤੇ ਇੱਧਰ ਨੇ ਬਈ ਆ ਆ ਗਏ ਡੌਗ, ਆਹ ਡਾਬਰਮੈਨ ਲੱਗਦਾਗਾ। ਬਾਕੀ ਇੱਧਰ ਆ ਗਏ ਬੱਚੇ ਬਈ, ਆ ਆ ਗਏ, ਇੱਧਰ ਬੈਠੇ ਆ ਬਈ। ਇੱਧਰ ਆ ਗਏ ਵਾਈਟ ਪੱਪੀ, ਦੇਖੋ ਜੀ। ਇੱਧਰ ਆ ਗਏ ਰੈਬਿਟ ਤੇ ਥੱਲੇ ਨੇ ਡੌਗ। ਆ ਸਾਰੀ ਜਾਨਵਰਾਂ ਦੀ ਸਟਾਲ ਲੱਗੀ ਹੋਈ ਆ ਤੇ ਆ ਬਾਈ ਹੋਰਾਂ ਦਾ ਨੰਬਰ ਹੈਗਾ, ਸਕਰੀਨਸ਼ਾਟ ਲੈ ਕੇ ਕਰ ਸਕਦੇ ਹੋ, ਜੇ ਕੋਈ ਜਾਨਵਰ ਮੰਗਾਉਣਾ ਹੋਵੇ ਮੰਗਾ ਸਕਦੇ ਹੋ। ਅਰਜਨ ਘੋੜਾ ਆ ਗਿਆ ਬਈ, ਅਰਜਨ। ਇਹ ਆ ਬਈ ਅਰਜਨ, ਅਠਾਹਠ ਪਲੱਸ ਕੱਦ ਆ ਬਈ ਇਹਦਾ, ਹਾਈਟ ਬਹੁਤ ਚੰਗੀ ਆ ਬਈ, ਜੈਡ ਬਲੈਕ ਆ ਬਈ, ਲਿਸ਼ਕਾ ਮਾਰਦਾ ਲਿਸ਼ਕਾਂ। ਦੇਖੋ ਕਿੱਡਾ ਤਕੜਾ ਕੱਦ ਆ ਬਈ ਘੋੜੇ ਦਾ, ਬਹੁਤ ਸਿਰਾ ਚੀਜ਼ ਆ ਬਈ, ਸਿਰਾ ਗੱਲਬਾਤ ਹੀ ਆ। ਆ ਲਿਆਂਦੇ ਜੀ ਦੋ ਘੋੜੇ, ਇੱਕ ਨੁਕਰਾ ਇੱਕ ਮਾਰਵਾੜੀ, ਮੱਥਾ ਲਵਾਉਣਗੇ ਦੋਨਾਂ ਦਾ। ਦੇਖੋ ਦੋਨਾਂ ਦੇ ਪੱਟੀਆਂ ਬੰਨੀਆਂ ਨੇ ਲਾਲ, ਤੇ ਜਨਤਾ ਦੇਖੋ ਕਿਵੇਂ ਮੇਲੇ ਦਾ ਨਜ਼ਾਰਾ ਲਈ ਜਾਂਦੀ ਆ ਖੜੀ। ਲਓ ਜੀ, ਇੱਧਰ ਮੇਲੇ 'ਚ ਸਟਾਲ ਲੱਗੀ ਆ ਬਈ ਬਰਾੜ ਡੌਗ ਕੈਨਲ, ਤੇ ਇੱਧਰਲੇ ਪਾਸੇ ਨੇ ਬਾਈ ਹੋਰਾਂ ਦੇ ਡੌਗ ਬਈ ਸਾਰੇ ਪਪੀਸ। ਕਿਹੜੇ ਕਿਹੜੇ ਆ ਦੇਖਦੇ ਆ। ਆ ਕਿਹੜਾ ਬੱਚਾ ਹੈਗਾ?
ਪਮੇਰੀਅਨ ਦੀ ਫੀਮੇਲ ਆ, ਪਾਰਟੀ ਪੰਮ ਕਲਰ 'ਚ। ਇਹ ਕਲਰ ਬਹੁਤ ਰੇਅਰ ਹੀ ਹੁੰਦਾ ਬਈ, ਜਿਵੇਂ ਸਨੋ ਵਾਈਟ ਦਾ ਬਹੁਤ ਹੁੰਦੇ ਆ, ਥੋੜੇ ਰੇਅਰ ਮਿਲਦੇ ਆ।
ਅੱਛਾ ਠੀਕ ਆ ਜੀ। ਤੇ ਇਹਦਾ ਕੀ ਰੇਟ ਆ ਜਰਮਨ ਦਾ?
ਜਰਮਨ ਆਪਣੇ ਕੋਲੇ ਬਾਰਾਂ ਹਜ਼ਾਰ ਰੁਪਏ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਬੱਚਾ ਪਿਆ ਕੁਆਲਿਟੀ ਦੇ ਹਿਸਾਬ ਤੇ।
ਠੀਕ
ਬਾਕੀ ਆਪਾਂ ਜਿਹੜਾ ਵੀ ਬੱਚਾ ਦਿੰਦੇ ਆ, ਆਪਣੀ ਬੱਚੇ ਦੀ ਕੁਆਲਿਟੀ ਦੀ ਲਿਖਤੀ ਰੂਪ 'ਚ ਗਾਰੰਟੀ ਹੁੰਦੀ ਹੈ। ਬੱਚਾ ਮਾੜਾ ਬਣ ਜੇ ਆਪਾਂ ਸਣੇ ਪਏ ਪੈਸੇ ਮੋੜਾਂਗੇ। ਬਾਕੀ ਡਾਈਟ ਪਲਾਨ ਦਾ ਹੋ ਗਿਆ ਹਨਾ, ਜਿੰਨਾ ਵੈਕਸੀਨ ਦਾ ਹੋ ਗਿਆ, A to Z ਆਪਾਂ ਸਾਰੀ ਨੌਲੇਜ ਦੇਵਾਂਗੇ।
ਠੀਕ ਹੈ, ਠੀਕ ਹੈ,
ਤੇ ਆਪਣੇ ਕੋਲੇ ਸਾਰੀਆਂ ਬਰੀਡਾਂ ਦੇ ਸਟੱਡ ਵੀ ਅਵੇਲੇਬਲ ਆ।
ਠੀਕ ਆ,
ਕਿਸੇ ਨੇ ਮੀਟਿੰਗ ਕਰਾਉਣੀ ਹੈ ਉਹ ਕਰਾ ਸਕਦਾ।
ਠੀਕ ਆ,
ਤੇ ਜਿੰਨੇ ਆਪਣੇ ਸਟੱਡਾਂ ਦੇ ਬੱਚੇ ਹੋਣਗੇ, ਜਿੰਨੀ ਬੰਦਾ ਫੀਸ ਦੇਊਗਾ, ਇੱਕ ਬੱਚਾ ਲੈ ਕੇ ਆਪਾਂ ਫੀਸ ਮੋੜਾਂਗੇ। ਬਾਕੀ ਜਿੰਨੇ ਬੱਚੇ ਹੋਣਗੇ ਜਮਾਂ ਸਹੀ ਰੇਟਾਂ ਦੇ ਸਾਰੇ ਆਪਾਂ ਆਪ ਲਵਾਂਗੇ। ਬੱਚੇ ਵੇਚਣ 'ਚ ਨਹੀਂ ਦਿੱਕਤ ਆਉਂਦੀ ਕਿਸੇ ਨੂੰ, ਪਰ ਚੱਕਾਂਗੇ ਆਪਾਂ ਉਹ ਜਿਹੜੇ ਆਪਣੇ ਆਪ ਦੇ ਸਟੱਡਾਂ ਦੇ ਹੋਣਗੇ ਵੀ ਵਧੀਆ ਕੁਆਲਿਟੀ ਦੇ, ਤਾਂ ਆਪਣੀ ਸਾਰੀ ਗਾਰੰਟੀ ਹੁੰਦੀ ਆ।
ਠੀਕ ਆ, ਓਕੇ ਬਾਈ। ਅੱਗੇ ਨਾ ਬਹੁਤ ਵਧੀਆ ਗੱਲ ਆ ਵੀਰੇ। ਠੀਕ ਹੈ ਬ੍ਰਦਰ, ਨਾ ਬਹੁਤ ਵਧੀਆ ਗੱਲ ਆ ਬਾਈ ਬਹੁਤ।
ਤੇ ਉਹ ਵੀ ਕਿਸੇ ਭਰਾ ਨੇ ਕੋਈ ਵੀ ਕੁੱਤਾ ਵੇਚਣਾ ਜਾਂ ਖਰੀਦਣਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਬਈ, ਨੰਬਰ ਆਪਣਾ, ਹਾਂ ਆਪਣੇ ਨਾਲ ਸੰਪਰਕ ਕਰ ਲੇ।
ਅੱਛਾ, ਜੇ ਕਿਸੇ ਨੇ ਵੇਚਣਾ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ, ਉਹ ਨੰਬਰ ਆਪਣਾਗਾ।
ਹਾਂ ਉਹ ਬਈ ਆਪਣਾ ਨੰਬਰ ਆ ਉਹ ਉੱਤੇ।
ਠੀਕ ਆ। ਆ ਬਾਈ ਦਾ ਹੈਗਾ ਹਨਾ ਸੁੱਖੀ ਡੌਗ ਕੈਨਲ, ਤੇ ਕਾਰਡ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ, ਸਕਰੀਨਸ਼ਾਟ ਮਾਰ ਲਓ ਬਾਈ, ਦੇਖੋ।
ਬਾਕੀ ਆਪਾਂ ਆਹ ਕਾਰਡ ਦਿਖਾ ਦਿਓ, ਨੰਬਰ ਹੈਗਾ ਬਈ ਅਠਾਨਵੇਂ ਇੱਕ ਸੌ ਬਾਈ ਚੁਰਾਨਵੇਂ ਦੋ ਸੌ ਚੌਦਾਂ।
ਠੀਕ ਆ ਬਾਈ, ਠੀਕ ਆ।
ਹਾਂਜੀ, ਇਹ ਲੈਬਰੇ ਵੀ ਪਏ ਆਪਣੇ ਕੋਲ, ਇੱਕ ਉਹ ਡਾਬਰਮੈਨ ਦੀ ਫੀਮੇਲ ਪਈ ਆ, ਪਮੇਰੀਅਨ ਬੱਚੇ ਪਏ, ਅਲੀਕੇਸ਼ਨ ਜਰਮਨ।
ਤੇ ਆਹ ਕਿਹੜੇ ਬੱਚੇ ਆ ਗਏ ਬਾਈ?
ਬਾਕੀ ਬਹੁਤ ਬੱਚੇ ਆਪਣੇ ਕੋਲੇ ਘਰੇ ਪਏ, ਇੱਥੇ ਮੇਲੇ 'ਚ ਬਿਮਾਰ ਹੋਏ ਨੇ, ਆਪਾਂ ਤਾਂ ਕਰਕੇ ਬਾਹਲੇ ਲੈ ਕੇ ਨਹੀਂ ਆਉਂਦੇ। ਕੋਈ ਵੀ ਭਰਾ ਆਪਣੇ ਕੋਲੇ ਵਿਜ਼ਿਟ ਕਰਕੇ ਆਪਣੇ ਕੈਨਲ ਤੋਂ ਬੱਚਾ ਚੱਕ ਕੇ ਲੈ ਕੇ ਜਾ ਸਕਦਾ।
ਠੀਕ ਆ, ਇਹ ਲੈਬਰਾ ਬਾਈ, ਦੇਖੋ ਬਾਈ ਲੈਬਰਾ।
ਜਿਵੇਂ ਉਹ ਲੈਬਰੇ ਚੱਕੀ, ਆਹ ਦੇਖੋ ਬਾਈ ਕੁਆਲਿਟੀ ਬੱਚਿਆਂ ਦੀ, ਤੁਸੀਂ ਸਾਰੇ ਮੇਲੇ 'ਚ ਘੁੰਮ ਲਿਓ, ਇਹੋ ਜਿਹੇ ਬੱਚੇ ਤੁਹਾਡੇ ਕਿਸੇ ਕਿਤੋਂ ਨਹੀਂ ਮਿਲਨੇ।
ਤਾਂ ਬਹੁਤ ਵਧੀਆ ਕੁਆਲਿਟੀ ਆ ਬਾਈ।
ਉਹ ਚੱਕੀ ਗੋਲਡਨ ਵਾਲਾ ਲੈਬਰੇ ਦਾ ਸੋਲਾਂ ਹਜ਼ਾਰ ਰੁਪਇਆ ਬਈ ਮੇਲ ਦਾ, ਫੀਮੇਲ ਦਾ ਹੈਗਾ ਪਚਾਨਵੇਂ ਸੌ।
ਰੇਟ ਕੀ ਹੈ ਇਹਦਾ ਲੈਬਰੇ ਦਾ? ਠੀਕ ਆ ਬਾਈ,
ਇਹ ਆਪਣੇ ਆਪ ਦੇ ਸਟੱਡ ਦੇ ਬੱਚੇ ਆ, ਮਦਰ ਫਾਦਰ ਆਪਣੇ ਕੋਲੇ ਘਰੇ ਆ। ਆਲ ਪੰਜਾਬ ਆਪਣੀ ਕੈਸ਼ ਔਨ ਡਿਲੀਵਰੀ ਹੋ ਜੂ, ਦੋ ਹਜ਼ਾਰ ਰੁਪਇਆ ਐਡਵਾਂਸ ਪਾ ਕੇ, ਬਾਕੀ ਜਦੋਂ ਬੱਚਾ ਪਹੁੰਚ ਗਿਆ ਉਦੋਂ ਚੈੱਕ ਕਰਕੇ ਪਾ ਸਕਦਾ ਬੰਦਾ।
ਠੀਕ ਆ ਬਾਈ, ਠੀਕ ਆ।
ਹਾਂਜੀ ਬਈ,
ਤਾਂ ਬਹੁਤ ਵਧੀਆ ਬਾਈ, ਬਾਈ ਨਾਲ ਤੁਸੀਂ ਕਰ ਸਕਦੇ ਹੋ ਕੰਟੈਕਟ। ਜਿਹਨੇ ਵੇਚਣਾ ਜਾਂ ਜਿਹਨੇ ਲੈਣਾ ਜਾਂ ਜਿਹਨੇ ਕੁੱਤਿਆਂ ਦਾ ਕੰਮ ਸ਼ੁਰੂ ਕਰਨਾ, ਉਹ ਵੀ ਕਰ ਸਕਦਾ ਸੰਪਰਕ।
ਹਾਂ, ਆਪਣੇ ਨਾਲ ਸੰਪਰਕ ਕਰ ਲਿਓ ਜਦੋਂ ਮਰਜੀ।
ਬਾਕੀ ਨੰਬਰ ਤੁਹਾਨੂੰ ਦੇਤਾ ਬਾਈ, ਕਰ ਲਿਓ ਗੱਲ ਬਾਈ ਨਾਲ। ਦੇਖੋ ਵੀ ਛੋਟੀ ਜਿਹੀ ਮੌਂਕੀ ਬਾਂਦਰੀ, ਆਏ ਇੱਲਤੀ ਬਹੁਤ ਆ ਬਈ, ਦੇਖੋ ਕਿੰਨੀ ਪਿਆਰੀ ਆ। ਤਲਵੰਡੀ ਮੇਲੇ ਤੇ ਬਈ ਸ਼ੇਰ ਵਰਗਾ ਬੁੱਲੀ ਡੌਗ ਲੈ ਕੇ ਆਏ ਨੇ ਬਈ, ਪਾਕਿਸਤਾਨੀ ਬੁੱਲੀ ਆ। ਲਓ ਜੀ, ਕੀ ਨਾਮ ਆ ਬਈ? ਕੂਪਰ, ਕੂਪਰ ਨਾਮ ਆ ਬਈ ਇਹਦਾ, ਤੇ ਦੋ ਸੰਗਲਾਂ ਨਾਲ ਬੰਨ ਰੱਖਿਆ ਬਾਈ ਹੋਰਾਂ ਨੇ, ਤੇ ਬਹੁਤ ਤਗੜਾ ਬਈ, ਬਹੁਤ ਜਾਨ ਆ ਬਈ। ਫੇਸ ਦੇਖੋ ਕਿੱਡਾ ਤਗੜਾ ਫੇਸ ਆ ਬਈ, ਬਹੁਤ ਸਿਰਾ ਚੀਜ਼ ਆ। ਕਿੱਥੋਂ ਲਿਆਂਦਾ ਸੀ ਬਈ? ਪਾਕਿਸਤਾਨ ਤੋਂ ਇੰਪੋਰਟ। ਓਕੇ ਠੀਕ ਆ, ਪਾਕਿਸਤਾਨ ਚੈਂਪੀਅਨ ਰਿਹਾ ਹੋਇਆ। ਓਕੇ ਜੀ ਓਕੇ। ਦੇਖੋ ਬਈ ਕਿਆ ਗੱਲਬਾਤ ਹੈ ਸਿਰਾ। ਸ਼ੇਸ਼ਨਾਗ, ਅੱਛਾ ਸ਼ੇਸ਼ਨਾਗ ਆ ਬਈ। ਦੇਖੋ ਬਈ ਬਹੁਤ ਘੈਂਟ ਚੀਜ਼ ਆ ਬਈ ਇਹ ਵੀ। ਆ ਇੱਥੇ ਰੱਖ, ਆ ਇੱਥੇ ਰੱਖ, ਆ ਇੱਥੇ ਰੱਖ। ਇੱਧਰ ਵੀ ਬਾਂਦਰੀ ਚੜ ਗਈ ਟੈਂਟ ਤੇ, ਸੰਗਲੀ ਨਾਲ ਹੀ ਲੈ ਗਈ ਆਪਦੇ ਉੱਤੇ। ਬਾਈ ਤਾਰਨ ਜਾ ਰਿਹਾਗਾ, ਤਾਹਾਂ ਲੈ ਗਈ ਖਿੱਚ ਕੇ ਸੰਗਲੀ ਨੂੰ। ਆ ਗਈ, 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 ਆ ਗਈ। ਬਹੁਤ ਇੱਲਤੀ ਹੁੰਦੀਆਂ ਨੇ ਬਈ ਇਹ, ਬਹੁਤ ਇੱਲਤੀ। ਸਿੰਘਾਂ ਦੇ ਘੋੜੇ ਵੀ ਪਹੁੰਚ ਗਏ ਬਈ, ਗੁਰੂ ਦੀਆਂ ਲਾਡਲੀਆਂ ਫੌਜਾਂ ਆ ਲਿਆਂਦੇ ਵੀ ਘੋੜੇ ਨੌਕਰਾ। ਤੇ ਬਈ ਰਸ਼ ਵਧੀ ਜਾਂਦਾ ਬਈ, ਕਿਉਂਕਿ ਪੰਜਾਬ ਸ਼ਿੰਗਾਰ ਆਉਣ ਵਾਲਾ ਤੇ ਆਹੀ ਜਗ੍ਹਾ ਤੇ ਆਊ ਜਿੱਥੇ ਆਪਾਂ ਖੜੇ ਆ। ਇਕੱਠ ਕਿੰਨਾ ਹੋ ਗਿਆ ਬਈ। ਆ ਜਾਂਦਾ ਇੱਕ ਬਈ। ਆਹ ਸਾਰੇ ਲੋਕ ਬਈ ਪੰਜਾਬ ਸ਼ਿੰਗਾਰ ਨੂੰ ਦੇਖਣ ਲਈ ਖੜੇ ਆ। ਇੱਧਰ ਬਈ ਸਾਰੇ ਭਰਾ ਆਪਦੇ ਆਪਦੇ ਜਾਨਵਰਾਂ ਨੂੰ ਤੋਰਾ ਫੇਰਾ ਕਰਾਈ ਜਾਂਦੇ ਨੇ, ਸੈਰ ਕਰਾਈ ਜਾਂਦੇ ਨੇ ਘੋੜਿਆਂ ਦੀ। ਤੇ ਇੱਧਰ ਹੋ ਰਹੀਆਂ ਨੇ ਬਈ ਦੌੜਾਂ, ਆਜੋ ਦਿਖਾਈਏ।
ਠੀਕ ਆ ਜੀ, ਇੱਕ ਮਿੰਟ ਇੱਕ ਸਕਿੰਟ ਚੁਰੰਜਾ ਗਿਆ। ਇੱਕ ਮਿੰਟ ਇੱਕ ਸਕਿੰਟ ਚੁਰੰਜਾ,
ਫੋਰਚੂਨਰ ਜਾਂਦੀ ਹੈ ਪਿੱਛੇ ਬਈ ਚੈੱਕ ਕਰਨ ਘੋੜੀ ਦੇ ਮਗਰ।
ਖਾਸਾ ਲੰਬਾ ਹੋ ਜਾਂਦਾ। ਜਿਹੜਾ ਸਕਿੰਟ ਮਿੰਟ ਦੇ ਅੰਦਰ ਆ ਜਾਂਦਾ, ਉਹਦਾ ਤਾਂ ਮੇਲਾ ਬਣਿਆ ਹੀ ਪਿਆ ਹੁੰਦਾ। ਉਹਦੀਆਂ ਤਾਂ ਪ੍ਰੋਜੈਕਟ ਕੰਨੀ ਨਿਗਾਹ ਹੁੰਦੀ ਆ ਵੀ ਅੱਜ ਕਿਹੜਾ ਕਿਹੜਾ ਪ੍ਰੋਜੈਕਟ ਲੈ ਕੇ ਜਾਣਾ।
ਲਓ ਜੀ ਇੱਥੋਂ ਸਟਾਰਟ ਹੁੰਦੀ ਆ ਬਈ,
ਤੋਰੀ ਚੱਲੋ, ਤੁਹਾਡੇ ਵਾਲੀ ਟੈਂਕੀ ਫੁੱਲ ਆ ਤੇਲ ਦੀ।
ਤੇ ਆ ਗਿਆ ਬਈ।
ਬਸ ਠੀਕ ਆ, ਤੁਸੀਂ ਤੋਰੀ ਚੱਲੋ।
ਲਓ ਜੀ,
ਜੇ ਲਾਲ ਦੀ ਬੱਤੀ ਜਗਾਉਂਦੀ ਆ, ਗੱਡੀ ਰੋਕ ਲੈਣੇ ਆ।
ਲਓ ਜੀ, ਗਿਆ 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 ਗਿਆ, ਬਹੁਤ ਦੂਰ ਤੱਕ ਆ ਬਈ।
ਚੱਲ ਬਈ, ਹੋਰ ਆ, ਹੋਰ ਆ ਕਹਿੰਦੇ।
ਦੇਖੋ।
ਕੁਝ ਹੀ ਮਿੰਟਾਂ 'ਚ ਬਾਬਾ ਜੀ ਤੇ ਬਾਬਾ ਜੀ ਦਾ ਘੋੜਾ ਤੁਹਾਡੇ ਰੂਬਰੂ ਹੋ ਰਿਹਾ, ਪਰ ਐਂਟਰੀ ਛੱਡ ਕੇ ਰੱਖੋ ਜੀ।
ਲਓ ਜੀ ਚੱਲ ਪਏ ਪੜਾਕੇ, ਪਹੁੰਚ ਗਿਆ ਬਈ ਖੇੜੀ ਵਾਲਾ ਬਾਬਾ ਤੇ ਬਾਬੇ ਦਾ ਪੰਜਾਬ ਸ਼ਿੰਗਾਰ ਪੜਾਕੇ ਚਲਾਤੇ। ਦੇਖੋ ਵੀ ਐਂਟਰੀ ਦੇਖੋ ਕਿੱਡੀ ਧਾਕੜਾ ਬਈ। ਹਲੇ ਤਾਂ ਬਾਬਾ ਅੰਦਰ ਵੀ ਨਹੀਂ ਆਇਆ ਬਈ, ਬਾਹਰ ਹੀ ਆ ਗੇਟ 'ਚ। ਚੱਲ ਪਏ ਪੜਾਕੇ ਬਈ, ਇਹ ਹੁੰਦੀ ਆ ਬਈ ਐਂਟਰੀ। ਲਓ ਜੀ ਐਂਟਰ ਹੋ ਗਏ ਬਾਬਾ ਜੀ ਅੰਦਰ।
ਆ ਗਿਆ ਵੀ ਬਾਬਾ ਸਾਹਮਣੇ, ਦੇਖੋ ਬਈ ਕਿਵੇਂ ਲੋਕ ਹੱਥਾਂ ਤੇ ਚੱਕੀ ਆਉਂਦੇ ਨੇ। ਇੰਨਾ ਪਿਆਰ ਬਈ, ਦੇਖੋ ਇੰਨਾ ਇਕੱਠ ਬਈ, ਹੱਥਾਂ ਤੇ ਚੱਕੀ ਆਉਂਦੇ ਨੇ ਲੋਕ ਬਈ, ਇਹ ਹੁੰਦਾ ਪਿਆਰ। ਐਂਟਰੀ ਦੇਖੋ ਕਿੱਡੀ ਧਾਕੜਾ। ਲਓ ਜੀ, ਪਹੁੰਚ ਗਏ ਬਾਬਾ ਜੀ ਖੇੜੀ ਵਾਲੇ ਪੰਜਾਬ ਸ਼ਿੰਗਾਰ ਨੂੰ ਲੈ ਕੇ ਆਪਦੇ ਨੂੰ। ਦੇਖੋ ਵੀ ਕਿੰਨਾ ਪਿਆਰ ਆ ਲੋਕਾਂ ਦਾ। ਸਿਰਾ ਲਾਤਾ ਬਈ ਸਿਰਾ, ਐਂਡ ਗੱਲਬਾਤ ਕਰਾਤੀ ਮੇਲੇ 'ਚ, ਧੱਕ ਪਾਤੀ ਮੇਲੇ 'ਚ ਬਈ, ਧੱਕ ਪਾਤੀ, ਧੱਕ ਚੈਂਪੀਅਨ। ਇਹ ਹੁੰਦੀ ਆ ਮਿੱਤਰੋ ਐਂਟਰੀ, ਰਿਕਾਰਡ ਤੋੜ ਇਕੱਠ ਹੋਇਆ, ਰਿਕਾਰਡ ਤੋੜ। ਇਹਦੇ ਚ ਆ ਬਈ ਪੰਜਾਬ ਸ਼ਿੰਗਾਰ, ਛਾ ਗਿਆ ਬਈ ਪੰਜਾਬ ਸ਼ਿੰਗਾਰ। ਬਾਬੇ ਉਹ ਇਕੱਠ ਹੀ ਬਹੁਤ ਆ ਯਾਰ, ਕਿਹੜਾ ਘੋੜਾ ਦਿਖੂਗਾ ਬਈ, ਆਊਟ ਆਫ ਕੰਟਰੋਲ ਹੋਇਆ ਪਿਆ ਕੰਮ। ਬਾਬੇ ਉਹ ਤੁਹਾਨੂੰ ਇਕੱਠ ਦਿਖਾਉਂਦੇ ਆ, ਚਾਰੇ ਪਾਸੇ ਕੈਮਰਾ ਘੁਮਾ ਕੇ ਦੇਖੋ ਵੀ, ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ ਬਈ, ਇੰਨਾ ਪਿਆਰ ਯਾਰ। ਆ ਸਾਰੇ ਬਈ ਪੰਜਾਬ ਸ਼ਿੰਗਾਰ ਲਈ ਖੜੇ ਨੇ, ਦੇਖੋ ਲੱਖਾਂ ਲੋਕ ਨੇ ਬਈ, ਲੱਖਾਂ। ਤਾਂ ਮਿੱਤਰੋ ਬਈ ਫਾਈਨਲੀ ਪੰਜਾਬ ਸ਼ਿੰਗਾਰ ਲਾ ਲਿਆ ਬਈ ਟ੍ਰੇਲਰ ਦੇ ਵਿੱਚੋਂ, ਸਾਹਮਣੇ ਖੜਾਗਾ ਤੇ ਭੀੜ ਬਹੁਤ ਆ ਬਈ। ਆਪਾਂ ਹੌਲੀ ਹੌਲੀ ਜਾਂਦੇ ਆਂਗੇ ਤੇ ਜਾ ਕੇ ਤੁਹਾਨੂੰ ਕੋਲੋਂ ਦਿਖਾਉਂਦੇ ਆਂਗੇ। ਬਹੁਤ ਰਸ਼ ਆ ਬਈ ਹਨਾ, ਉਹਨਾਂ ਤੋਂ ਵੀ ਨਹੀਂ ਕੰਟਰੋਲ ਹੋ ਰਿਹਾ, ਇੰਨਾ ਜ਼ਿਆਦਾ ਰਸ਼ ਆ ਬਈ। ਦੇਖੋ ਸਾਰੇ ਪਾਸੇ ਬਈ, ਪੈਰ ਧਰਨ ਨੂੰ ਜਗ੍ਹਾ ਵੀ ਨਹੀਂ ਹੈਗੀ ਬਈ, ਘੁੱਟਣ ਹੋ ਰਹੀ ਆ ਘੁੱਟਣ। ਦੇਖੋ ਧੱਕੇ ਵੱਜ ਰਹੇ ਨੇ, ਬੁਰਾ ਹਾਲ ਆ ਬਈ। ਤੇ ਆਪਾਂ ਚੱਲਦੇ ਆਂ ਤੇ ਹੌਲੀ ਹੌਲੀ ਚੱਲ ਕੇ ਉੱਥੇ ਤੁਹਾਨੂੰ ਪੰਜਾਬ ਸ਼ਿੰਗਾਰ ਦਿਖਾਉਂਦੇ ਆ ਜਮਾਂ ਕੋਲੋਂ, ਫਰੰਟ ਤੋਂ।
ਪੰਜਾਬ ਚ ਬਾਹਰ ਕੱਢ ਦਿਓ ਤੇ ਡੋਡਿਆਂ ਦੇ ਠੇਕੇ ਖੋਲ ਦਿਓ। ਜਿੰਨਾ ਚਿਰ ਜਿੰਨਾ ਚਿਰ ਹੁਣ ਤਾਂ ਇਹਨਾਂ ਦੇ ਐਮਐਲਏ ਨੇ ਵੀ ਬਿਆਨ ਦਿੱਤਾ ਉੱਥੇ ਪਾਰਲੀਮੈਂਟ 'ਚ, ਵਿਧਾਨ ਸਭਾ 'ਚ, ਜਿੰਨਾ ਚਿਰ ਖਸਖਸ ਦੀ ਖੇਤੀ ਨਹੀਂ ਹੋਣ ਲੱਗਦੀ, ਓਨਾ ਚਿਰ ਪੰਜਾਬ ਦੇ ਡੁੱਬਦੀ ਕਿਸਾਨੀ, ਪੰਜਾਬ ਦਾ ਪਾਣੀ, ਪੰਜਾਬ ਦਾ ਕਰਜ਼ਾ ਤੇ ਪੰਜਾਬ ਦੀ ਜਵਾਨੀ ਨਹੀਂ ਬਚ ਸਕਦੀ। ਜਿਹੜੇ ਖਸਖਸ ਦੀ ਖੇਤੀ ਚਾਹੁੰਦੇ ਆ ਤੇ ਡੋਡਿਆਂ ਦੇ ਠੇਕੇ ਚਾਹੁੰਦੇ ਆ, ਬਾਹਾਂ ਖੜੀਆਂ ਕਰਕੇ ਦੱਸੋ ਤਾੜੀ ਨਾਲ। ਆਹ ਦੇਖ ਲਓ ਭਗਵੰਤ ਮਾਨ, ਪਿਛਲੇ ਤੁਸੀਂ ਵੀ ਡੋਡਿਆਂ ਦੀ ਖੇਤੀ ਚਾਹੁੰਦੇ, ਵੀਡੀਓ ਬਣਾ ਲਓ ਭਗਵੰਤ ਮਾਨ ਸਾਹਿਬ ਦੇਖ। ਇੱਕ ਸੁਣੋ, ਪੰਜਾਬ ਸਿਰ ਅੱਜ ਪੰਜ ਲੱਖ ਦਾ ਕਰਜ਼ਾ ਹੋਣ, ਪੰਜ ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਹੈ ਤੇ ਅਸੀਂ ਸਰਚ ਮਾਰੀ ਆ ਵੀ ਪੰਜਾਬ ਦੇ ਵਿੱਚ ਪੰਜਾਹ ਲੱਖ ਬੰਦਾ ਨਸ਼ਾ ਕਰਦਾ, ਜਿਹਦੇ ਵਿੱਚੋਂ ਸਿਰਫ ਲੱਖ ਬੰਦਾ ਪੋਸਤ ਤੇ ਫੀਮ ਤੇ ਰਹਿ ਗਿਆ, ਬਾਕੀ ਗੋਲੀਆਂ, ਟੀਕੇ, ਚਿੱਟੇ ਤੇ ਲੱਗ ਗਏ। ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਜੀ ਤੁਸੀਂ ਪੈਸੇ ਨੂੰ ਛੱਡੋ, ਮੇਰਾ ਇਕਵੰਜਾ ਹਜ਼ਾਰ ਘੋੜਿਆਂ ਦੇ ਮੇਲੇ 'ਚ ਲਿਖ ਲਓ ਤੇ ਮੈਂ ਖਾੜਾ ਵੀ ਲਾਉਂਗਾ। ਤਾਂ ਗੋਡੀ ਹੱਥ ਲਾਏ ਤੇ ਬੱਬੂ ਮਾਨ ਦੇ।
ਕੰਗ੍ਰੈਟਸ, ਸਵੇਰੇ ਫੋਨ ਨਹੀਂ ਚੁੱਕਿਆ।
ਸੰਜੇ, ਤੁਸੀਂ ਪੁੱਛਦੇ ਸੀ ਨਾ ਰਾਤ ਨੂੰ ਵੀ ਮੇਰਾ ਫੋਨ ਬਿਜ਼ੀ ਕਿਉਂ ਰਹਿੰਦਾ ਹੈ? ਸੰਜੇ।
ਨਹੀਂ ਨਹੀਂ, ਬੌਸ ਹਾਂ ਇਹਦਾ, ਸਿਰਫ ਕੰਮ।
Calm down sir, calm down. Crunchy ਚਟਪਟੇ ਕੁਰਕੁਰੇ, ਚਟਪਟੇ ਨਾਲ ਸਾਰੇ ਪਟਨ।
ਜਿਹਨੇ ਬਿਨਾਂ ਗੱਲ ਤੋਂ ਚਿੱਤੜਾਂ ਦੇ ਤਲੂਣੇ ਲੜਦੇ ਆ, ਲੜੀ ਜਾਣ ਦੇ ਸਾਨੂੰ।
ਸਿਰਾ ਲਾ ਗਿਆ ਬਾਬਾ ਸਿਰਾ।
ਸਾਡਾ ਮੇਰੇ ਤੋਂ ਤੇਰਾਂ ਸਾਲ ਵੱਡਾ ਬਾਈ ਬੱਬੂ ਮਾਨ, ਜਿਹਨੇ ਸਾਡੇ ਲਈ ਯਾਰੀ ਪੁਗਾਈ ਆ, ਅਸੀਂ ਤਾਂ ਉਹਦੇ ਲਈ ਖੜੇ ਆ। ਬਾਈ ਬੱਬੂ ਮਾਨ ਜਿੰਦਾਬਾਦ। ਤੇ ਅਸੀਂ ਅਸੀਂ ਸਾਡਾ ਕਿਸੇ ਨਾਲ ਈਰਖਾ ਵੀ ਨਹੀਂ, ਬਾਈ ਸਿੱਧੂ ਮੂਸੇ ਵਾਲਾ ਵੀ ਜਿੰਦਾਬਾਦ। ਕਦੇ ਮੀਡੀਆ 'ਚ ਨਹੀਂ ਆਉਂਦੀ, ਨਾ ਆਉਣਾ ਚਾਹੁੰਦੀ ਹੈ। ਜੇ ਇੱਕ ਵਾਰ ਫੋਟੋ ਦਿਖਾਤੀ, ਨੀਂਦ ਨਹੀਂ ਆਉਣੀ ਕਿਸੇ ਨੂੰ। ਸਰਪੰਚ ਨੇ ਵੇਖੀ। ਮੈਨੂੰ ਜਿਹੜੇ ਕਹਿੰਦੇ ਆ ਵੀ ਟੀਵੀ ਨਹੀਂ ਸਵੀ, ਤੁਸੀਂ ਜੇ ਰੁਪਈਆ ਫੜਾਉਣਾ ਤਾਂ ਦੱਸੋ। ਇਸ ਕਰਕੇ ਮੈਨੂੰ ਭਾਈ ਕਈ ਰਿਸ਼ਤੇ ਆਏ ਆ, ਉਹਦੇ ਵਿੱਚੋਂ ਮੈਂ ਇੱਕ ਨੂੰ ਪਿਆਰ ਕਰਦਾ, ਬਾਕੀ ਸਭ ਮੇਰੀਆਂ ਭੈਣਾਂ ਨੇ। ਮੇਰੀ ਫਿਕਰ ਛੱਡੋ, ਮੇਰਾ ਵਿਆਹ ਹੋ ਰਿਹਾ, ਮੇਰੇ ਕੋਲ ਆਪਣੀ ਘਰ ਵਾਲੀ ਹੈਗੀ। ਇਹ ਐਵੇਂ ਬਿਨਾਂ ਗੱਲ ਤੋਂ ਆਪਣੀ ਭੈਣ ਨਾਲ ਚਟਾਉਣ ਲੱਗ ਜਾ ਕਰੋ।
ਲਓ ਜੀ, ਕਰੋ ਦਰਸ਼ਨ ਪੰਜਾਬ ਸ਼ਿੰਗਾਰ ਦੇ। ਆਪਾਂ ਬਾਈਆਂ ਨਾਲ ਗੱਲ ਕਰਕੇ ਅੰਦਰ ਆ ਗਏ ਬਈ। ਵੈਸੇ ਤਾਂ ਬਾਹਰ ਹੀ ਰੋਕ ਦਿੰਦੇ ਨੇ, ਤਾਂ ਜਿੰਨੇ ਕੁ ਲੋਕ ਅੰਦਰੋਂ ਨਿਕਲਦੇ ਨੇ ਉਨੇ ਕੁ ਅੰਦਰ ਵਾੜ ਲੈਂਦੇ ਨੇ ਦੁਬਾਰੇ ਦਿਖਾਉਣ ਵਾਸਤੇ, ਹਨਾ। ਵੈਸੇ ਤਾਂ ਬਾਰੀ ਆਉਂਦੀ ਨਹੀਂ ਹੈਗੀ। ਤਾਂ ਹੁਣ ਆਪਾਂ ਐਂਟਰ ਹੋਏ ਆ ਬਈ ਅੰਦਰ ਤੇ ਦੇਖੋ ਇੱਥੋਂ ਪੰਜਾਬ ਸ਼ਿੰਗਾਰ। ਆ ਲੋਕ ਫੋਟੋਆਂ ਖਿਚਾਈ ਜਾਂਦੇ ਨੇ ਬਈ, ਲਾਈਨ ਹੀ ਨਹੀਂ ਟੁੱਟਦੀ ਫੋਟੋ ਖਿਚਾਉਣ ਵਾਲਿਆਂ ਦੀ। ਦੇਖੋ, ਕਰੋ ਦਰਸ਼ਨ ਬਈ ਪੰਜਾਬ ਸ਼ਿੰਗਾਰ ਦੇ। ਇਹ ਆ ਜੀ ਲੈਜੈਂਡ ਘੋੜਾ, ਦੇਖੋ ਦੁਨੀਆ ਖੜੀ। ਕਿਆ ਬਾਤ ਹੈ ਬਈ, ਸਿਰਾ ਲੱਗਿਆ ਪਿਆ ਬਈ, ਜਮੀ ਐਂਡ ਹੋਇਆ ਪਿਆ ਕੰਮ। ਮੇਲਾ ਲੁੱਟ ਲਿਆ ਤਲਵੰਡੀ ਦਾ ਖੇੜੀ ਵਾਲੇ ਬਾਬੇ ਨੇ ਤੇ ਆ ਪੰਜਾਬ ਸ਼ਿੰਗਾਰ ਨੇ ਬਈ। ਸੌਂਹ ਲੱਗੇ, ਸਵਾਦ ਆ ਗਿਆ ਮੇਲਾ ਦੇਖ ਕੇ ਯਾਰ, ਨਜ਼ਾਰਾ ਆ ਗਿਆ। ਬਾਕੀ ਬਈ ਹੁਣ ਆਪਾਂ ਚੱਲਦੇ ਆਂ, ਪੰਜਾਬ ਸ਼ਿੰਗਾਰ ਦੇ ਦਰਸ਼ਨ ਹੋ ਗਏ ਆਪਾਂ ਨੂੰ ਜਮਾ ਨੇੜੇ ਤੋਂ। ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਪੰਜਾਬ ਸ਼ਿੰਗਾਰ ਤੇ ਕਿਹੜੇ ਕਿਹੜੇ ਭਰਾ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਆ, ਉਹ ਪੰਜਾਬ ਸ਼ਿੰਗਾਰ ਜ਼ਰੂਰ ਲਿਖ ਕੇ ਲਾਲ ਦਿਲ ਭੇਜਿਓ ਨਾਲ ਕਮੈਂਟਾਂ ਦੇ ਵਿੱਚ। ਤੇ ਦੇਖੋ ਦੁਨੀਆ ਖੜੀ ਬਈ, ਰਿਕਾਰਡ ਤੋੜ ਇਕੱਠ ਆ ਬਈ, ਰਿਕਾਰਡ ਤੋੜ ਸਿਰਾ ਕਰਾਤਾ ਬਈ ਪੰਜਾਬ ਸ਼ਿੰਗਾਰ ਨੇ।
ਕਹਿੰਦਾ ਸ਼ਹਿਰ ਦੀ
ਕਿਹਨੂੰ ਕਿਹਨੂੰ ਸਵਾਦ ਆਇਆ ਦੱਸਿਓ ਜ਼ਰੂਰ ਕਮੈਂਟ ਕਰਕੇ ਮੇਲਾ ਦੇਖ ਕੇ ਬਈ। ਬਾਕੀ ਖੇੜੀ ਵਾਲੇ ਬਾਬੇ ਨੇ ਵੀ ਸਿਰਾ ਲਾਤਾ ਬਈ, ਬੜੀਆਂ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਨੇ, ਨਜ਼ਾਰਾ ਲਿਆਤਾ ਬਈ, ਐਂਡ ਕਰਤੀ ਗੱਲਬਾਤ।
ਸਦਕੇ ਰਾਜੂ, ਰਾਜੂ ਸਰਪੰਚ ਦਾ ਆਏ ਹਾਏ ਬੜਾ ਰਾਜ, ਉਹਦਾ ਆਪੇ ਸ਼ਿਕਾਰੀ ਆ। ਤਾੜੀ ਲਾਓ ਇਹਦੇ ਲਈ, ਪਰੇ ਹੋ ਜਾਓ, ਇਹਨਾਂ ਭੈਣ ਦੇ ਟਾਂਕੇ ਡੀਐਮਸੀ ਨਹੀਂ ਲੱਗਣੇ। ਪਰੇ ਹੋ ਜਾਓ, ਭੈ ਆਉਂਦਾ, ਭੈ ਆਉਂਦਾ ਪੂਰਾ। ਅੱਛਾ ਓ ਬਾਈ ਚੁੱਪ ਕਰ ਜੋ।
ਤਾਂ ਮਿੱਤਰੋ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿਵੇਂ ਲੱਗਿਆ ਤਲਵੰਡੀ ਘੋੜੀਆਂ ਦਾ ਮੇਲਾ ਤੇ ਕਿਵੇਂ ਲੱਗਿਆ ਖੇੜੀ ਵਾਲਾ ਬਾਬਾ ਤੇ ਕਿਵੇਂ ਲੱਗੀਆਂ ਬਾਬੇ ਦੀਆਂ ਗੱਲਾਂ ਤੇ ਕਿਵੇਂ ਲੱਗਿਆ ਬਾਬੇ ਦਾ ਪੰਜਾਬ ਸ਼ਿੰਗਾਰ, ਦੱਸਿਓ ਵੀ ਕਮੈਂਟ ਕਰਕੇ।